ਈਟੀਟੀ ਤੇਈ ਚੌਂਹਠ ਬਾਰਡਰ ਏਰੀਆ ਭਰਤੀ ਲਈ ਹੁਣ ਇੱਕ ਫੇਰ ਪੱਤਰ ਆ ਗਿਆ ਜੀ। ਉੱਨੀ ਤਰੀਕ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਛੇ ਬਾਰਡਰ ਡਿਸਟ੍ਰਿਕਟ ਨੇ, ਉਹਨਾਂ ਨੂੰ ਬੁਲਾਇਆ ਗਿਆ ਤਾਂ ਕਿ ਨਿਯੁਕਤੀ ਪੱਤਰ ਤਿਆਰ ਕੀਤੇ ਜਾਣ। ਪਰ ਪਤਾ ਨਹੀਂ, ਪਿਛਲਾ ਤਜਰਬਾ ਜਿਹੜਾ ਲੱਗਦਾ ਹੈ ਜੇ ਤਿੰਨ ਦਿਨ ਪਏ ਹੈ, ਉਹ ਜਿਵੇਂ ਵਾਰਿਸ ਸ਼ਾਹ ਕਹਿੰਦਾ ਕਿ ਨਾ ਜਾਣੀਏ ਊਠ ਕਿਸ ਕੜ੍ਹੀ ਬੈਠੇ, ਹਾਲੇ ਵਿਆਹ ਦੀ ਵਾਟ ਤੇ ਲੰਮੜੀਏ, ਉਹ ਗੱਲ ਹੋਇਆ ਹੋਈ ਖੜ੍ਹੀ ਹੈ। ਅਤੇ ਚਲੋ ਖੈਰ, ਬੇਭਰੋਸੀਆਂ ਦੇ ਵਿੱਚ ਵੀ ਭਰੋਸਾ ਤਾਂ ਰੱਖਣਾ ਚਾਹੀਦਾ ਅਤੇ ਉਮੀਦ ਦੇ ਉੱਤੇ ਦੁਨੀਆ ਕਾਇਮ ਹੈ। ਪਰ ਬਹੁਤ ਉੱਚੀ ਫੀਲਿੰਗ ਵੀ ਜੇ ਲੈ ਜਾਂਦੇ ਹਾਂ, ਮੁੜ ਕੇ ਟੁੱਟ ਭੱਜ ਹੁੰਦੀ ਹੈ। ਅਤੇ ਚਲੋ, ਉਮੀਦ ਰੱਖਣੀ ਚਾਹੀਦੀ ਹੈ ਉੱਨੀ ਤਰੀਕ ਨੂੰ ਸਟੇਸ਼ਨ ਅਲੋਟ ਕਰਕੇ ਨਾਲ ਦੀ ਨਾਲ ਨਿਯੁਕਤੀ ਪੱਤਰ ਦਿੱਤੇ ਜਾਣਗੇ। ਰਾਜ ਪੱਧਰੀ ਸਮਾਗਮ ਕੀਤਾ ਜਾ ਰਿਹਾ ਅਤੇ ਲੁਧਿਆਣਾ ਦੇ ਵਿੱਚ ਪੰਜਾਬੀ ਭਵਨ ਦੇ ਵਿੱਚ ਜਿਹੜੀ ਬਿਲਡਿੰਗ ਹੈ, ਉਹਦੇ ਵਿੱਚ ਹੀ ਹੈ। ਸੋ ਚਲੋ, ਜਗ੍ਹਾ ਵੀ ਠੀਕ ਹੈ ਚੰਡੀਗੜ੍ਹ ਨਾਲੋਂ। ਅਤੇ ਉਸ ਤੋਂ ਬਾਅਦ ਉਣਾਹਠ ਚੁਰਾਨਵੇਂ ਦੀ ਭਰਤੀ ਇਸ ਤਰੀਕੇ ਨਾਲ ਹੀ ਹੋ ਜਾਏਗੀ ਅਤੇ ਜਲਦੀ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਦੇਰ ਹੋ ਗਈ ਅੱਗੇ। ਵਿਸਾਖੀ ਤੋਂ ਪਹਿਲਾਂ ਪਹਿਲਾਂ ਕਰ ਦੇਣ ਤਾਂ ਚੰਗਾ ਹੀ ਹੈ। ਖੈਰ, ਮੁਬਾਰਕਬਾਦ ਸਾਰਿਆਂ ਨੂੰ ਐਡਵਾਂਸ ਦੇ ਵਿੱਚ, ਜੇ ਸਿਰੇ ਚੜ੍ਹਦੀ ਹੈ ਤਾਂ।